ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਤਾਰ ਅਮਰਿੰਦਰ ਸਿੰਘ ਰਾਜਾ ਵੜਿੱਕ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੀਟਿੰਗ ਕੀਤੀ ਸੀ ਇਸ ਮੀਟਿੰਗ ਦਾ ਸਾਡਾ ਇੱਕੋ ਏਜੰਡਾ ਹੁੰਦਾ ਕਿ ਜੋ ਸਮੂਹ ਵਰਕਰ ਅਹੁਦੇਦਾਰ ਸਹਿਬਾਨ ਲੀਡਰ ਸਹਿਬਾਨ ਕਾਉਂਸਲਰ ਸਹਿਬਾਨ ਜਾਂ ਸਾਬਕਾ ਅਹੁਦੇਦਾਰ ਸਹਿਬਾਨ ਉਹ ਸਾਰੇ ਨਾਲਿਲ ਕੇ ਪਾਤੀ ਦੀ ਚੜ੍ਹਦੀ ਕਲਾ ਵਾਸਤੇ ਵੱਧ ਚੜ ਕੇ ਅਸੀਂ ਕੰਮ ਕਰ ਸਕੀਏ ਸਮੁੱਚੀ ਰਹਿ ਕਰ ਸਕੀਏ ਇਹਦੇ ਵਿੱਚ ਇਹ ਵੀ ਦੱਸਣਾ ਬਹੁਤ ਜ਼ਰੂਰੀ ਸੀ ਕਿ ਕਾਂਗਰਸ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਇੰਪਰੂਵਮੈਂਟ ਟਰਸਟ ਵੱਲੋਂ 3 ਸਾਲ ਪਹਿਲਾਂ ਜਗਾ ਲੋਟ ਸੀ 1500 78 ਗਾ ਸੀਸੀਆਈ ਦਫਤਰ ਕਮਲਾ ਨਹਿਰੂ ਦੇ ਨਾਲ ਉਹਦੇ ਪੈਸੇ ਨਹੀਂ ਭਰੇ ਗਏ ਸੀ ਤਾਂ ਸਤਾਰ ਰਮਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਰਹਿਨਮਾਈ 'ਚ ਉਹਨਾਂ ਦੀ ਜ਼ੋਰ ਅਜਮਾਇਸ਼ ਨਾਲ ਅਸੀਂ ਉਹ ਪੈਸੇ ਵੀ ਇੰਪਰੂਵਮੈਂਟ ਟਰਸਟ ਦਫਤਰ ਦੀ ਕਾਂਗਰਸ ਪਾਰਟੀ ਦੀ ਜਗਾ ਵਸਤੇ ਭਰਤੇ ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈਟਰ ਵੀ ਲਿਖਤਾ ਵੀ ਸਾਨੂੰ ਪੋਜ਼ੇਸ਼ਨ ਵੀ ਦੇ ਦਿਓ ਤੇ ਸਾਡੀ ਉਹਦੀ ਡਿਜੀਟਲ ਡਿਮਾਰਕੇਸ਼ਨ ਵੀ ਕਰਦੇ ਹੋ ਕਿਉਂਕਿ ਡਿਜੀਟਲ ਡਿਮਾਰਕੇਸ਼ਨ ਦਾ ਮਕਸਦ ਇਹ ਸੀ ਕਿ ਜੇ ਜਗਾ ਘੱਟ ਜਾਂ ਵੱਧ ਹੈ ਤਾਂ ਪੈਸੇ ਉਹਦੇ ਮੁਤਾਬਕ ਅਰੇਜੋਜਨ ਤਾਂ ਉਹਨਾਂ ਨੇ ਵੀ ਸਾਨੂੰ ਬਹੁਤ ਅਸ਼ੋਰੈਂਸ ਦਿੱਤੀ ਹੈ ਇਹ ਸਾਡੀ ਜਿਹੜੀ ਜ਼ਿੰਦਗੀ ਚ ਕਾਂਗਰਸ ਪਾਰਟੀ ਦਾ ਦਫ਼ਤਰ ਸੀ ਉਹ ਬੜਾ ਛੋਟਾ ਸੀਗਾ ਪੁਰਾਣਾ 50 60 ਸਾਲ ਤੋਂ ਸੀ ਇੱਥੇ ਬੈਠੇ ਸੀ ਹੁਣ ਅਸੀਂ ਖੁੱਲੇ ਥਾਂ 'ਚੋਂ ਦਫ਼ਤਰ ਬਣਾਉਣ ਜਾ ਰਹੇ ਹਾਂ ਦੂਜੀ ਗੱਲ ਜਿਹੜਾ ਸਾਡਾ ਇਹ ਦਫ਼ਤਰ ਹੈ ਇਹਦੇ ਵੀ ਅਸੀਂ ਸਾਰੇ ਕਾਗਜ਼ ਤਕਰੀਬਨ ਚਾਹੇ ਪ੍ਰਾਪਰਟੀ ਟੈਕਸ ਹੈ ਚਾਹੇ ਹਾਊਸ ਟੈਕਸ ਹੈ ਚਾਹੇ ਜਮ੍ਹਾਂਬੰਦੀ ਹੈ ਚਾਹੇ ਇਹਦੀ ਮਿੰਤੀ ਸੀ ਇਹ ਜਗ੍ਹਾ 227.33 ਗਜ ਹੈ ਇਹਦੇ ਕੋਈ ਰਿਕਾਰਡ ਸੀ ਉਹ ਅਸੀਂ ਸਾਰੇ ਉਪਲਬਧ ਕਰਾ ਲਏ ਸਾਡੇ ਕੋਲੇ ਸਾਰਾ ਰਿਕਾਰਡ ਅੱਜ ਹਾਜ਼ਰ ਹੈ ਇਸ ਦਫਤਰ ਦੀ ਜਾਇਦਾਦ ਦੇ ਸੰਬੰਧੀ ਜੋ ਵੀ ਸਾਡਾ ਕਾਂਗਰਸ ਪਾਰਟੀ ਦਾ ਪੰਡਾ ਸੀ ਤੀਸਰੀ ਗੱਲ ਜਿਹੜੀ ਅਹਿਮ ਗੱਲ ਅੱਜ ਦੇ ਦਿਨ ਕਿ ਕੁਝ ਲੋਕ ਕਾਂਗਰਸ ਪਾਰਟੀ ਦੇ ਕੌਂਸਲਰਾਂ ਤੇ ਦੋਸ਼ ਲਾਉਂਦੇ ਆ ਵੀ ਕਾਂਗਰਸ ਪਾਰਟੀ ਦੇ ਕਾਉਂਸਲਰ ਵਿਕਣ ਮੈਂ ਉਹਨਾਂ ਦੀ ਗੱਲ ਦਾ ਬਹੁਤ ਸਖਤੀ ਨਾਲ ਖੰਡਨ ਕਰਦਾ ਹਾਂ ਕਾਂਗਰਸ ਪਾਰਟੀ ਦੇ ਕਾਉਂਸਲਰ ਅੱਜ ਤੱਕ ਕਿਸੇ ਦੇ ਚਾਹ ਦੇ ਕੱਪ ਦੇ ਵੀ ਦਬਾਧਾਰ ਨਹੀਂ ਹੈ ਜਦੋਂ ਪਿੱਛੇ ਉਦੋਂ ਦੀ ਮੇਅਰ ਲਾਉਣ ਵਾਸਤੇ ਮਸਲਾ ਚੱਲਿਆ ਸੀ ਉਦੋਂ ਵੀ ਕਾਂਗਰਸ ਪਾਰਟੀ ਦੇ ਕਾਉਂਸਲਰ ਸਹਿਬਾਨ ਨੂੰ ਬਹੁਤ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹਨਾਂ ਨੇ ਇੱਕ ਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਪੰਜੇ ਤੇ ਸਾਰ ਮਰਿੰਦਰ ਸਿੰਘ ਰਾਜਾ ਬੜਿੰਦ ਜੀ ਦੀ ਗੱਲ ਤੇ ਪੈਰਾ ਦਿੰਦੇ ਹੋਏ ਉਦੋਂ ਦੀ ਜੋ ਮਿਹਰ ਸਨ ਉਹਨਾਂ ਨੂੰ ਲਾਉਣ ਵਸਤੇ ਇੱਕ ਜੋਕ ਟੋਕੇ ਕੰਮ ਕੀਤਾ ਇਹ ਸ਼ਰਾਰਤ ਕਿੱਥੋਂ ਚੱਲਦੀ ਹੈ ਕਾਂਗਰਸ ਪਾਰਟੀ ਨੇ ਕੁਝ ਕਾਉਂਸਲਰ ਕੱਢੇ ਸੀ ਐਂਟੀ ਪਾਰਟੀ ਐਕਟੀਵਿਟੀ ਕਰਕੇ ਉਹਨਾਂ ਕੱਢੇ ਹੋਇਆਂ ਚੋਂ ਵੀ ਕੁਝ ਕਾਉਂਸਲਰ ਬਹੁਤ ਜ਼ਿਆਦਾ ਸ਼ਰਾਰਤੀ ਹੈ ਉਹ ਬੱਕਰੀ ਦੀ ਖੱਲ 'ਚ ਭੇੜੀਏ ਦਾ ਰੂਪ ਅਦਾ ਕਰ ਰਹੇ ਹੈ ਕਾਉਂਸਲਰਸ ਦੇ ਵਿੱਚ ਉਹ ਕਾਂਗਰਸੀ ਨਹੀਂ ਹਨ ਜਾਣ-ਬੁੱਝ ਕੇ ਉਹ ਕਹਿਣ ਦੀ ਅਸੀਂ ਤਾਂ ਜੀ ਕਾਂਗਰਸ ਨਾਲ ਆ ਅਸੀਂ ਤਾਂ ਕਾਂਗਰਸ ਨਾਲ ਆ ਪਰ ਜਦੋਂ ਧਰਮਕੋਟ ਦੀ ਚੋਣ ਹੁੰਦੀ ਆ ਉਦੋਂ ਬੀਜੇਪੀ ਦੇ ਪੰਜੇ ਦੇ ਕਮਲ ਦੇ ਫੁੱਲ ਦੇ नीचे ਜਾ ਕੇ ਵੋਟਾਂ ਮੰਗਦੇ ਆ ਤੇ ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾ ਦਿੰਨਾ ਉਹੀ ਕੌਂਸਲਰ ਜਿਹੜੇ ਇੱਥੇ ਡਰਾਮੇ ਕਰਦੇ ਆ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਆ ਉਹ ਤੁਹਾਨੂੰ ਮੈਂ ਗਿੱਦੜ ਵੇਹ ਵੀ ਬੀਜੇਪੀ ਜਾਂ ਵੋਟਾਂ ਮੰਗਦੇ ਦਿਖਾ ਦੂ ਦਿਨ ਬਾਲੀ ਦੂਰ ਨਹੀਂ ਹੈ ਉਹ ਕੌਂਸਲਰ ਸਾਡੇ ਦਫ਼ਤਰਾਂ 'ਚ ਸਾਡੇ ਅਹੁਦੇਦਾਰਾਂ ਦੇ ਦਫ਼ਤਰਾਂ 'ਚ ਬਹਿ ਕੇ ਚਾਹ ਪੀ ਕੇ ਰੋਟੀ ਖਾ ਕੇ ਸਮੋਸੇ ਖਾਣ ਦਾ ਮਕਸਦ ਇਹ ਨਹੀਂ ਕਿ ਖਾਣ ਦਾ ਹੁੰਦਾ ਉਥੇ ਨਾਲ ਬਹਿ ਕੇ ਨੂਨ ਸਾਂਝਾ ਕਰਕੇ ਸਾਡੀ ਪਾਰਟੀ ਦੇ ਕੌਂਸਲਰਾਂ ਤੇ ਦਾਗ ਲਾਉਂਦੇ ਆ ਉਹ ਆਪਦੀਆਂ ਗੱਲਾਂ ਤੋਂ ਗੰਨੇ ਚਾਣ ਉਹਨਾਂ ਨੇ ਉਦੋਂ ਵੀ ਕੋਸ਼ਿਸ਼ ਕੀਤੀ ਸੀ ਕੌਂਸਲਰਾਂ ਨੂੰ ਖਰੀਦਣ ਦੀ ਪਰ ਕਾਂਗਰਸ ਪਾਰਟੀ ਦਾ ਇੱਕ ਇੱਕ ਕੌਂਸਲਰ ਕਾਂਗਰਸ ਪਾਰਟੀ ਦੇ ਪੰਚੇ ਦੇ niche ਕੰਮ ਕਰਨ ਵਸਤੇ ਤਿਆਰ ਹੈ ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਹੈ ਰੱਬ ਮਾਨਣਾ ਕਰਾਵੇ ਜੇ ਬੰਦਿਆਂ ਦੇ ਸਾਰੇ ਹੋਇਆ ਤਾਂ ਸਾਨੂੰ ਨੋਹਾ ਨਾਲ ਟੋਹੇ ਪੱਟਣ ਦੀ ਅਦਾਬੀ ਆਉਂਦੀ ਹੈ ਤਾਂ ਜੇ ਰੱਬ ਨੇ ਚਾਇਆ ਤਾਂ ਕਾਂਗਰਸ ਪਾਰਟੀ ਕੋਲੇ ਅੱਜ ਤੱਕ तकरीबन 27 28 ਕਾਉਂਸਲਰ ਨੇ 27 28 27 ਦੇ 27 28 ਦੇ 28 ਥੋੜੇ ਕੈਮਰਿਆਂ ਮੁਰੇ ਬੱਸ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਬੱਸ 'ਚ ਲਿਆ ਕੇ ਇੱਕ ਮੋਰੀ ਟਪਾ ਕੇ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ ਹਰ ਕੀਮਤ ਤੇ ਬਣੂਗਾ ਜਿਹੜਿਆ ਦੋ ਤਿੰਨ ਦਾਕੀ-ਬਾਕੀ ਜੇ ਫਿਰਦੇ ਆ ਜਿਹੜੇ ਪਾਰਟੀ 'ਚੋਂ ਕੱਢੇ ਵੇਚ ਜਿਹੜੇ ਕਾਂਗਰਸ ਪਾਰਟੀ 'ਚੋਂ ਦਾ ਰਾਗ ਲਾਪਦੇ ਆ ਉਹਨਾਂ ਬਾਰੇ ਮੈਂ ਸਾਡੇ ਕਾਉਂਸਲਰ ਵੀਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਆਪਦੇ ਨਿੱਜੀ ਸਬੰਧ ਰੱਖੋ ਤੁਸੀਂ ਇਹਨਾਂ ਨਾਲ ਵਰਤਦੇ ਰਹੋ ਕਿਤੇ ਇਹ ਨਾ ਹੋਵੇ ਇਹਨਾਂ ਦੋਨਾਂ ਤਿੰਨਾਂ ਦੇ ਕਰਕੇ ਬਾਕੀ ਕਾਉਂਸਲਰ ਥੋੜੇ ਖਲਾਫ ਹੋ ਜਾਣ ਤੇ ਥੋੜੇ ਨਾਲ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਪਹਿਰਾ ਨਾ ਦੇਣ ਤੇ ਕਿਸੇ ਨੰਬੇ ਬੰਦੇ ਨੂੰ ਕਾਂਗਰਸ ਪਾਰਟੀ ਦੀ ਚੋਣ ਵਸਤੇ ਉਹ ਮੂਹਰੇ ਲਿਆਉਣ ਤੁਸੀਂ ਨਿੱਜੀ ਸਬੰਧ ਰੱਖੋ ਉਹਨਾਂ ਦੇ ਘਰਾਂ 'ਚ ਜਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ ਪਰ ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਖਿਲਾਫ ਚੱਲੂਗਾ ਉਹਦੇ ਵਾਸਤੇ ਕਾਂਗਰਸ ਪਾਰਟੀ ਅਗਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ ਕਾਂਗਰਸ ਪਾਰਟੀ ਉਹਨੂੰ ਨੋਟਿਸ ਦੇ ਕੇ ਸ਼ਕਤੀ ਨਾਲ ਨਚਟੂਗੀ ਕਾਂਗਰਸ ਪਾਰਟੀ ਆਪਦੇ ਦੰਤ ਤੇ ਮੇਹਰ ਬਣਾਉਣ ਦੀ ਯੋਗਤਾ ਰੱਖਦੀ ਹੈ ਅਜਿਹੇ ਬੰਦੇ ਆਪਦੀ ਇੰਨਾਂ ਗੱਲਾਂ ਤੋਂ ਗਰੇਜ ਕਰਨ ਔਰ ਇਦੋਂ ਬਾਅਦ 17 ਤਰੀਕ ਨੂੰ ਅਸੀਂ ਡੀਐਸਪੀ ਤੇ ਐਸਟੀਐਮ ਉਹਨਾਂ ਦੇ ਦਫ਼ਤਰਾਂ ਮੂਰੇ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ ਦੀ ਰਹਿਨਮਾਈ 'ਚ ਅਸੀਂ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਦੇ ਪ੍ਰਤੀ ਪੰਜਾਬ ਪ੍ਰਦੇਸ਼ ਦੇ ਹੁਕਮਾਂ ਦੇ ਨਾਲ ਅਸੀਂ 17 ਤਰੀਕ ਨੂੰ ਧਰਨੇ 10 ਵਜੇ ਤੋਂ 1 ਵਜੇ ਤੱਕ ਦੇਣੇ ਆ ਮੇਰੀ ਸਮੁੱਚੀ ਕਾਂਗਰਸ ਪਾਰਟੀ ਦੀ ਤਰਜਾ ਬਦਰਜਾ ਲੀਡਰਸ਼ਿਪ ਕਾਉਂਸਲਰ ਸਾਹਿਬਾਨ ਅਹੁਦੇਦਾਰगण ਵਿੰਕਾਂ ਦੇ ਪ੍ਰਧਾਨ ਅਹੁਦੇਦਾਰगण ਤੇ ਸਭ ਨੂੰ ਮੇਰੀ ਬੇਨਤੀ ਹੈ ਕਿ ਉਸ ਧਰਨੇ 'ਚ 10 ਵਜੇ ਤੋਂ 1 ਵਜੇ ਤੱਕ ਜੁਰ ਪਹੁੰਚਣ ਦੀ ਖੇਚਲ ਕਰੋ ਪੂਰੇ ਪੰਜਾਬ ਚ ਐਸ ਡੀ ਐਮ ਤੇ ਡੀ ਐਸ ਪੀ ਲੈਵਲ ਤੇ ਬਲੌਕ ਪ੍ਰਧਾਨ ਸੈ ਤੁਮ ਲਾਅ ਐਂਡ ਆਰਡਰ ਦੀ ਸਥਿਤੀ ਦੇ ਖਿਲਾਫ ਹੁਣ ਤੁਸੀਂ ਦੇਖੋ ਕੱਲ ਚੰਡੀਗੜ੍ਹ ਪੰਪ ਸਿੱਟੇ ਇੱਥੇ ਪਿਓ ਪੁੱਤ ਨੇ ਮਾਰਦੇ ਆਪਸ ਵਿੱਚ ਮਾਰਦੇ ਮੁਕਸਰ ਮਾਰਦੇ ਥਾਂ ਥਾਂ ਤੇ ਲੜਾਈਆਂ ਥਾਂ ਥਾਂ ਤੇ ਕਤਲੇਆਮ ਗੋਲੀਆਂ ਚੱਲੀਆਂ ਜਾਂਦੀਆਂ ਜਵਾਕ ਚੱਕੀ ਜਾਂਦੇ ਆ ਨਸ਼ਾ ਵੇਥਾ ਵਿਕੀ ਜਾਂਦਾ ਕਤਲੇਆਮ ਹੋਈ ਜਾਂਦਾ ਤੁਹਾਨੂੰ ਕੀ ਨਹੀਂ ਤਾਂ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਆਪ ਵੀ ਆਵਾਜ਼ ਉਠਾ ਸਕਦੇ ਹਾਂ ਅਸੀਂ ਆਪ ਦਾ ਕਾਂਗਰਸ ਪਾਰਟੀ ਵਿਰੋਧੀ ਧਿਰ ਹੋਣ ਦੇ ਨਾਤੇ ਆਪ ਦਾ ਪੂਰਾ ਪ੍ਰਦਰਸ਼ਨ ਕਰਕੇ ਪੂਰੇ ਸੂਬੇ 'ਚ ਸਤਾਰ ਅਮਰਿੰਦਰ ਸਿੰਘ ਰਾਜਾ ਵਿੰਗ ਜੀ ਦੀ ਰਹਿਨਮਾਈ 'ਚ ਇਹ ਪਰਜਾ ਪ੍ਰੋਗਰਾਮ ਨਿਧਿਰਚਾਤ ਜੀ ਮੇਅਰ ਦੀ ਚੋਣ ਤਾਂ ਕਮਿਸ਼ਨਰ ਨਗਰ ਨਿਗਮ ਤੇ ਸਰਕਾਰ ਦੇ ਸਾਰੇ ਹੁੰਦਾ ਹੈ ਸੁਣਨ ਚ ਆਇਆ ਕਿ ਕਮਿਸ਼ਨਰ ਸਾਹਮਣੇ ਸਰਕਾਰ ਨੂੰ ਚਿੱਠੀ ਲਿਖਤੀ ਤਰੀਕ ਦੇ ਵਾਸਤੇ ਇਹ ਉਹਨਾਂ ਦਾ ਅੰਦਰੂਨੀ ਮਸਲਾ ਹੈ ਪਰ ਉਮੀਦ ਹੈ ਵੀ ਜੇ ਚਿੱਠੀ ਨਹੀਂ ਦਿੱਤੀ ਤਾਂ ਫੈਸਲਾ ਵੀ 취ਦੀ ਹੋਊਗਾ ਜਿਆਦਾ ਚਿਰ ਲਮਕਾਇਆ ਨਹੀਂ ਜਾ ਸਕਦਾ ਜੇ ਅਗਰ ਜਿਆਦਾ ਚਿਰ ਲਮਕਾਉਣਗੇ ਫਿਰ ਅਸੀਂ ਹਾਈ ਕੋਰਟ ਚਲੇ ਜਾਵਾਂਗੇ ਉਹਨਾਂ ਕਾਉਂਸਲਰ ਨੂੰ ਕੱਢਦੇ ਕਿਉਂ ਨਹੀਂ ਤੁਸੀਂ ਜਿਹੜੇ ਬਾਕੀ ਜਿਹੜੇ ਅਸੀਂ ਕੱਢੇ ਵਿਆ ਕਾਉਂਸਲਰ ਉਹ ਕਾਉਂਸਲਰ ਕੱਢੇ ਵਿਆ ਜਾਣ ਬੁਝ ਕੇ ਡਰਾਮੇ ਕਰਦੇ ਹੋਏ ਸਾਡੇ ਦਫ਼ਤਰਾਂ ਜਾ ਕੇ ਬੈਠ ਕੇ ਸਾਡੇ ਕਾਉਂਸਲਰਾਂ 'ਤੇ ਤਾਕ ਲਾਉਂਦੇ ਆ ਕਿੰਨੇ ਕਾਉਂਸਲਰ ਕੀ ਨਾਮ ਉਹ ਤਿੰਨ ਕਾਉਂਸਲਰ ਨੇ ਉਹ ਸਿਰਫ ਸਾਰਿਆਂ ਨੂੰ ਪਤਾ ਮਿੱਥੋਂ ਨਾਮ ਘਮਾਉਣ ਦੀ ਲੋੜ ਨਹੀਂ ਉਹਨਾਂ ਨੂੰ ਵੀ ਪਤਾ ਲੱਗਊਗਾ ਕਿਹਨੂੰ ਕਹਿੰਦਾ ਤੇ ਕਿਥੋਂ ਬੈਂਦੇ ਉਹਨਾਂ ਨੂੰ ਵੀ ਪਤਾ ਵੀ ਕਿਉਂ ਬੈਂਦੇ ਆ ਹਾਂ ਜੀ ਤੁਹਾਡੀ ਅੰਦਰੂਨੀ ਗੱਲ ਕੀ ਆ ਕਿਹੜਾ ਮੇਅਰ ਭਾਇ ਦੇ ਵਿੱਚ ਦੇਖੋ ਜਿਹੜਾ ਜਿੱਥੋਂ ਤੱਕ ਮੇਅਰ ਬਣਾਉਣ ਦਾ ਸਵਾਲ ਹੈ ਮੇਅਰ ਕਾਂਗਰਸ ਪਾਰਟੀ ਦਾ ਪ੍ਰੈਰੋਗੇਟਿਵ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਸਰ ਮਰਿੰਦਰ ਸਿੰਘ ਰਾਜਵੜੀ ਜੀ ਨੂੰ ਸਾਰੇ ਕਾਉਂਸਲਰ ਸਾਹਿਬਾਨ ਨੂੰ ਉਹਦੇ ਅਧਿਕਾਰ ਦਿੱਤੇ ਵੀ ਜੋ ਫੈਸਲਾ ਤੁਸੀਂ ਲਾਉਂਗੇ ਉਹਨਾਂ ਨੇ ਇੱਕ ਗੱਲ ਕਹੀ ਮੰਗੜ ਦਾ ਹਰੇਕ ਦਾ ਹੱਕ ਹੈ ਹਰੇਕ ਦੀ ਡਿਮਾਂਡ ਹੋਣੀ ਚਾਹੀਦੀ ਆ ਮੰਗਣਾ ਵੀ ਚਾਹੀਦਾ ਪਰ ਕਾਂਗਰਸ ਪਾਰਟੀ ਜੀ ਨੂੰ ਵੀ ਠੀਕ ਸਮਝੂਗੀ जो भी ठीक समझे काउंसिलर्स ना मीटिंग करके कल्ले-कल्ले काउंसलर नाल ऑब्जर्वर लाके मीटिंग करके फिर ही मेयर अपनाया चलो लगता है सीनियर के में सही नहीं है मैं ये गल नहीं कहूंगा कि कौन सही है कौन नहीं गल जितो तक मेरा मेरा सवाल है कांग्रेस पार्टी का सवाल है कांग्रेस पार्टी ऑर्गेनाइजेशनल एक डिसिप्लिन दे तौर पे हर बंदे दी राय लेके गल करके ही काउंसलरा तो मेयर राजनीति आज मीटिंग कितनी चल है महीना भर जड़ी कांग्रेस पार्टी <laughs> ਇਸ ਤੇ ਕਿੰਨੇ ਕੈਂਪ ਗਿਆ ਨੇ ਇਸ ਸਾਲ ਵਿੱਚ ਐਮਸੀ ਸਾਹਿਬਾਨ ਤਕਰੀਬਨ 70 ਨੌਜਵਾਨਾਂ ਦੇ ਵਿੱਚ ਬੀਕੋ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਹੈ ਇਸ ਮੀਟਿੰਗ ਦਾ ਅਜੰਡਾ ਹੁੰਦਾ ਕਿ ਸਾਰੇ ਬੰਦੇ ਹਾਜ਼ਰ ਨਹੀਂ ਹੋ ਸਕਦੇ ਪਰ ਅਸੀਂ ਰਿਕੁਐਸਟ ਕਰਦੇ ਹਾਂ ਕਿ ਸਾਰੇ ਬੰਦੇ ਮੀਟਿੰਗ ਚ आओ ਪਰ ਹੋ ਸਕਦਾ ਕਈ ਵਾਰ ਨਿੱਜੀ ਜੀਵਨ ਹੈ ਹਰ ਬੰਦੇ ਦੇ ਆਪਣੇ ਸਾਧਨ ਹੈ ਵਰਕਿੰਗ ਟੇ ਹੈ ਵਰਕਿੰਗ ਆਰਸ ਹੈ ਸਾਰੇ ਬੰਦੇ ਕਈ ਵਾਰ ਟਾਈਮ ਨਹੀਂ ਕੱਟ ਪੈਂਦੇ ਕਈ ਵਾਰ ਕੋਈ ਰਿਕੁਐਸਟ ਕਰ ਦਿੰਦੇ ਹੈ ਕਈ ਵਾਰ ਉਹ ਵੀ ਚੱਲ ਪੰਦੇ ਤੇ ਇਸ ਕਰਕੇ ਇਹ ਕਾਉਂਸਲਰ ਸਹਿਬਾਨ ਦਾ ਪੱਟ ਆਉਣਾ ਜਾਂ ਵੱਧ ਆਉਣਾ ਉਸ ਨਾਲ ਜ਼ਿਲ੍ਹਾ ਬਾਰ ਮੀਟਿੰਗ ਦੇ ਵਿੱਚ ਇਹ ਸਿੱਧਾ ਕੋ ਸਿੱਧਾ ਜਾਂ ਸਿੱਧੇ ਤੌਰ ਤੇ ਅਸੀਂ ਹਾਂ ਥੋੜੇ ਮਾਧਿਅਨ ਰਹੀ ਮੇਰੀ ਬੇਨਤੀ ਜ਼ਰੂਰ ਹੈ ਜੋ ਵੀ ਸਾਥੀ ਹਨ ਕਾਂਗਰਸ ਪਾਰਟੀ ਨਾਲ ਹਮਤੱਥੀ ਰੱਖਦੇ ਆ ਉਹ ਮੀਟਿੰਗ ਚ ਜ਼ਰੂਰ ਆਇਆ ਕਰਨ ਇਹੀ ਰਾਜਾ ਬਲਿੰਦ ਜੀ ਦਾ ਸਾਨੂੰ ਦਿਸ਼ਾ ਨਿਰਦੇਸ਼ ਹੈ ਤੇ ਇਹੀ ਸਾਡਾ ਮੰਤਵ ਹੈ ਜ਼ਿਲ੍ਹੇ ਦੀ ਮੀਟਿੰਗ ਕਰਨ ਪ੍ਰਧਾਨ ਜੀ 28:00 ਸੀ ਦੱਸੇ ਤੁਸੀਂ ਸਾਡੇ ਕੋਲ 27 28:00 ਸੀ ਦੇ ਜੀ ਜੀ ਮੇਅਰ ਤੋਂ ਕਾਂਗਰਸ ਦਾ ਬਣਦਾ ਹੈ ਮੇਅਰ 100% ਕਾਂਗਰਸ ਦਾ ਬਣੂਗਾ ਮੈਂ ਹੰਕਾਰ ਨਾਲ ਨਹੀਂ ਕਹਿੰਦਾ ਤੁਹਾਨੂੰ ਯਾਦ ਹੋਊਗਾ ਜਦੋਂ ਦੀਪੂ ਵਾਲਿਆਂ ਦੇ ਖਿਲਾਫ ਤੇ ਰਾਸ਼ਨ ਕਾਟ ਕੱਟਣ ਦੇ ਖਿਲਾਫ ਤੁਸੀਂ ਸੈਕਟਰੀਏਟ ਚ ਇੱਕ ਵਾਰ ਮੇਰੀ ਇੰਟਰਵਿਊ ਕੀਤੀ ਸੀ ਸ਼ਾਇਦ ਉਦੋਂ ਜੋ ਬਾਹਰ ਆਏ ਸੀ ਅਸੀਂ ਮੈਂ ਤੁਹਾਨੂੰ ਉਦੋਂ ਵੀ ਯਕੀਨ ਨਾਲ ਕਿਹਾ ਸੀ ਵੀ ਜੋ ਉਸ ਸਮੇਂ ਦੇ ਮੇਅਰ ਨੇ ਇਹਨਾਂ ਦਾ ਲੈਣਾ ਤੈ ਹੈ ਮੈਂ ਅੱਜ ਵੀ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹੰਕਾਰ ਨਾਲ ਨਹੀਂ ਯਕੀਨ ਨਾਲ ਕਿ ਮੇਅਰ ਹਰ ਕੀਮਤੇ ਕਾਂਗਰਸ ਪਾਰਟੀ ਦਾ ਬਣੂਗਾ ਕਿਉਂਕਿ ਕਾਂਗਰਸ ਪਾਰਟੀ ਹੀ ਹੈ ਜਿਹਦੇ ਕੋਲੇ ਬਹੁਮਤ ਹੈ ਔਰ ਮੈਨੂੰ ਕਾਂਗਰਸ ਪਾਰਟੀ ਦੇ ਕਾਉਂਸਲਰਸ ਤੇ ਇੰਨਾ ਵੱਡਾ ਯਕੀਨ ਹੈ ਕਿ ਉਹ ਰਾਜਾ ਬੜਿੰਗਲੀ ਤੇ ਕਾਂਗਰਸ ਪਾਰਟੀ ਦੀ ਤੇ ਮੇਰੀ ਆਵਾਜ਼ ਨੂੰ ਕਦੇ ਮੋੜਨ ਦੇ ਨਹੀਂ ਜਿੱਥੇ ਕਹਾਂਗੇ ਜਿਹੜੂ ਪਾਰਟੀ ਕਹੂ ਵੀ ਜਿਹਨੂੰ ਪਾਰਟੀ ਨੇ ਸਹਿਮਤੀ ਦਿੱਤੀ ਕਾਉਂਸਲਰਸ ਨਾਲ ਰਹਿ ਕਰਕੇ ਉਸੇ ਨੂੰ ਹੀ ਵੋਟ ਪਾ ਕੇ ਕਾਉਂਸਲਰ ਸਾਰੇ ਮੇਅਰ ਬਣਾਉਣਗੇ ਕਾਂਗਰਸ ਰਾਜਾ ਬੜਿੰਗ ਰਾਜਾ ਬੜਿੰਗ ਬਟਿੰਡਾ ਤੇ ਗਏ ਮੀਟਿੰਗ ਜੀ ਤੁਹਾਡੇ ਨਾਲ ਹੋਈ ਹੈ ਕੀ ਗੱਲ ਬਾਤ ਹੈ ਦੱਸਿਆ ਤੁਹਾਨੂੰ ਇਹ ਹੀ ਗੱਲ ਹੈ ਉਹ ਉਹ ਮੇਰਾ ਨਿਜੀ ਫਰਜ਼ ਸੀ ਬਤੌਰ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਮੈਨੂੰ ਇਸ ਗੱਲ ਦੀ ਚਰਚਾ ਆਈ ਸੀ ਵੀ ਮੇ ਜੋ ਆਪਣੇ ਕਮਿਸ਼ਨਰ ਨਗਰ ਨਿਗਮ ਨੇ ਉਹਨਾਂ ਨੇ ਸਰਕਾਰ ਨੂੰ ਚਿੱਠੀ ਲੱਗਦੀ ਮੇ ਵੀ ਚੋਲ ਕਰਨ ਵਾਸਤੇ ਤਾਂ ਮੈਂ ਆਪਦਾ ਫਰਜ਼ ਨਿਭਾਇਆ ਮੈਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬ੍ਰਿੰਦੀ ਨਾਲ ਗੱਲ ਕੀਤੀ ਗੱਲ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਕੌਂਸਲਰ ਸਾਹਿਬ ਨਾਲ ਇੱਕ ਮੀਟਿੰਗ ਕਰੋ ਉਹਨਾਂ ਨੇ ਉਸੇ ਦਿਨ ਜਦੋਂ ਮੈਂ ਗੱਲ ਸਵੇਰੇ 10:00 ਵਜੇ ਕੀਤੀ ਹੈ ਸ਼ਾਮ ਨੂੰ 5:30 ਆ ਗਏ ਕੌਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਉਹਨਾਂ ਦੇ ਵਿਚਾਰ ਸੁਨੇ ਉਹਨਾਂ ਦੀ ਗੱਲ ਸੁਣੀ ਗੱਲ ਸੁਣਨ ਤੋਂ ਬਾਅਦ ਸਰਵਸੰਮਤੀ ਨਾਲ ਸਮੂਹ ਕੌਂਸਲਰ ਸਾਹਿਬਾਨ ਨੇ ਜਿੰਨੇ ਉੱਥੇ ਹਾਜ਼ਰ ਸੀ ਤਕਰੀਬਨ 24-25 ਹਾਜ਼ਰ ਸੀ ਇੱਕ ਦੋ ਬਾਹਰ ਗਏ ਸੀ ਕੋਈ ਪ੍ਰੋਬਲਮ ਸੀ ਤਾਂ ਉਹਨਾਂ ਨੇ ਸੰਮਤੀ ਨਾਲ ਉੱਥੇ ਅਖਤਿਆਰ ਰਾਜਾ ਬੜਿੰਗ ਜੀ ਨੂੰ ਦਿੱਤੇ ਵੀ ਜੀਤੇ ਵੀ ਕਾਂਗਰਸ ਪਾਰਟੀ ਹੱਥ ਰੱਖੂ ਅਸੀਂ ਸਾਰੇ ਉਹਦੇ ਨਾਲ ਜੇਗਾ ਬਹੁਤ ਬਹੁਤ